ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਪਿਛਲੇ ਦਿਨੀ ਐਸਆਈਟੀ ਅਤੇ ਪੰਜਾਬ ਪੁਲਿਸ ਵੱਲੋਂ ਡੇਰਾ ਸਿਰਸਾ ਦੀ ਨੈਸ਼ਨਲ ਕਮੇਟੀ ਦੇ ਮੈਂਬਰ ਪ੍ਰਦੀਪ ਕਲੇਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਕਿ ਪੁਲਿਸ ਰਿਮਾਂਡ ਤੇ ਸੀ। ਲਗਾਤਾਰ ਫਰੀਦਕੋਟ ਦੀ ਅਦਾਲਤ ਵਿੱਚ ਉਸ ਨੂੰ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾ ਰਿਹਾ ਹੈ। ਪਰ ਦੂਜੇ ਪਾਸੇ ਪ੍ਰਦੀਪ ਸਿੰਘ ਦੀ ਕਲੇਰ ਦੀ ਗ੍ਰਿਫਤਾਰੀ ਤੋਂ ਬਾਅਦ ਕੁਝ ਸਿੱਖ ਜਥੇਬੰਦੀਆਂ ਨੇ ਇਸ ਉੱਪਰ ਖੁਸ਼ੀ ਵੀ ਜ਼ਾਹਿਰ ਕੀਤੀ ਹੈ ਅਤੇ ਉਹਨਾਂ ਸਿੱਖ ਆਗੂਆਂ ਉੱਪਰ ਅਤੇ ਜਿਨ੍ਹਾਂ ਨੇ ਇਸ ਉੱਪਰ ਮੋਰਚਾ ਲਾਇਆ ਸੀ, ਉਹਨਾਂ ਉੱਪਰ ਸਵਾਲ ਖੜੇ ਕੀਤੇ ਨੇ। ਫਰੀਦਕੋਟ ਦੀ ਅਦਾਲਤ ਦੇ ਬਾਹਰ ਪਹੁੰਚੇ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਵੱਲੋਂ ਐਸਆਈਟੀ ਦਾ ਧੰਨਵਾਦ ਵੀ ਕੀਤਾ ਗਿਆ ਕਿ ਉਹਨਾਂ ਵੱਲੋਂ ਪ੍ਰਦੀਪ ਕਲੇਰ ਨੂੰ ਫੜਿਆ ਗਿਆ ਹੈ ਅਤੇ ਆਪਣਾ ਫਰਜ਼ ਨਿਭਾਇਆ ਗਿਆ ਹੈ। ਪਰ ਨਾਲ ਦੀ ਨਾਲ ਉਹਨਾਂ ਸਿੱਖ ਪ੍ਰਚਾਰਕਾਂ ਜਿਨ੍ਹਾਂ ਵੱਲੋਂ ਮੋਰਚੇ ਲਾਏ ਗਏ ਸਨ, ਉਹਨਾਂ ਉੱਪਰ ਸਵਾਲ ਖੜੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਹੁਣ ਕਿੱਥੇ ਨੇ? ਉਹਨਾਂ ਵੱਲੋਂ ਸਿੱਖਾਂ ਦੇ ਪੱਖ ਦਾ ਕੋਈ ਵੀ ਵਕੀਲ ਅਦਾਲਤ ਵਿੱਚ ਖੜਾ ਨਹੀਂ ਕੀਤਾ ਜਾ ਰਿਹਾ, ਜੋ ਕਿ ਇਸ ਕੇਸ ਦੀ ਪੈਰਵਾਈ ਕਰੇ। ਉਹਨਾਂ ਕਿਹਾ ਕਿ ਸਾਰਿਆਂ ਵੱਲੋਂ ਇਸ ਉੱਪਰ ਕਿਤੇ ਨਾ ਕਿਤੇ ਸਿਆਸਤ ਕੀਤੀ ਗਈ। ਉਹਨਾਂ ਕਿਹਾ ਕਿ ਉਹ ਆਸ ਕਰਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਆਗੂ ਇਸ ਵੱਲ ਧਿਆਨ ਦੇਣਗੇ ਅਤੇ ਇਹਨਾਂ ਕੇਸਾਂ ਦੇ ਵਿੱਚ ਆਪਣਾ ਵਕੀਲ ਖੜਾ ਕਰਕੇ ਪੈਰਵਾਈ ਕਰਨਗੇ। ਤੁਸੀਂ ਵੀ ਸੁਣੋ ਇਸ ਮੌਕੇ ਕੀ ਕਿਹਾ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਆਗੂਆਂ ਨੇ।
ਦਾਸ ਤਰਲੋਚਨ ਸਿੰਘ ਸੋਹਲ, ਸੇਵਾਦਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਜੀ। ਪਿਛਲੇ ਦਿਨੀ ਜੀ ਪ੍ਰਦੀਪ ਕਲੇਰ ਹੈ ਜਿਹੜਾ ਝੂਠੇ ਸੌਦੇ ਵਾਲੇ ਦਾ ਪੈਰੋਕਾਰ, ਜਿਹਨੇ ਪਿਛਲੇ 15 ਦੇ ਵਿੱਚ ਬੇਅਦਬੀਆਂ ਦੇ ਵਿੱਚ ਬਹੁਤ ਵੱਡੀ ਉਹਨੇ ਕਾਰਗੁਜ਼ਾਰੀ ਕੀਤੀ ਸੀ। ਮਹਾਰਾਜ ਸਾਹਿਬ ਦੇ ਪਾਵਨ ਸਰੂਪ ਚੋਰੀ ਕਰਨ ਤੋਂ ਬਾਅਦ ਪੋਸਟਰ ਲਗਾਏ ਸੀਗੇ, ਸਿੱਖਾਂ ਦਾ ਗੁਰੂ ਸਾਡੇ ਕੋਲ ਆ, ਜੇ ਕਿਸੇ ਨੇ ਲੱਭਣਾ ਤੇ ਲੱਭ ਲਓ। ਇਹੋ ਜਿਹਾ ਚੈਲੰਜ ਸਿੱਖ ਕੌਮ ਨੂੰ ਕੀਤਾ ਸੀਗਾ। ਜਿਹੜੀ ਪੁਲਿਸ ਪ੍ਰਸ਼ਾਸਨ ਆ, ਉਹਨਾਂ ਨੇ ਪੈਰਵਾਈ ਕਰਕੇ ਪਿਛਲੇ ਦਿਨੀ ਜਿਹੜਾ ਲੰਗਰ ਲਾਇਆ ਸੀ, ਇਹਦੀਆਂ ਵੀਡੀਓ ਵਾਇਰਲ ਹੋਈਆਂ, ਫੋਟੋਆਂ ਵਾਇਰਲ ਹੋਈਆਂ ਤੇ ਉਹ 'ਤੇ ਪੁਲਿਸ ਨੇ, ਪਾਰਟੀ ਨੇ ਕਾਰਵਾਈ ਕਰਕੇ ਤੇ ਇਹਨੂੰ ਗ੍ਰਿਫਤਾਰ ਕੀਤਾ ਪਿਛਲੇ ਦਿਨੀ। ਤੇ ਅੱਜ ਉਹਨੂੰ ਇੱਥੇ ਫਰੀਦਕੋਟ ਅਦਾਲਤ ਦੇ ਵਿੱਚ ਜਿਹੜਾ ਵਾ ਉਹ ਪੇਸ਼ ਕਰਨਾ ਸੀਗਾ ਪ੍ਰਸ਼ਾਸਨ ਨੇ। ਉਹ ਪੀਓ ਕੀਤਾ ਸੀ ਸਾਰਿਆਂ ਕੇਸਾਂ ਦੇ ਵਿੱਚੋਂ। ਉਸ ਸਬੰਧ ਦੇ ਵਿੱਚ ਅੱਜ ਅਸੀਂ ਇੱਥੇ ਕੋਰਟ ਦੇ ਵਿੱਚ ਪਹੁੰਚੇ ਹਾਂ। ਇੱਥੇ ਆਣ ਕੇ ਅਸੀਂ ਇਹ ਵੇਖਿਆ ਕਿ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਵਾ ਬਹੁਤ ਵੱਡੀਆਂ, ਜਿਹੜੀਆਂ ਉਦੋਂ ਬੜੀਆਂ ਦੁਹਾਈ ਪਾ ਪਾ ਕੇ ਪਿੱਟ ਰਹੀਆਂ ਸੀ ਕਿ ਅਸੀਂ ਬੇਅਦਬੀ ਦੇ ਦੋਸ਼ੀ ਜਿਹੜੇ ਆ ਉਹ ਫੜਾਉਣੇ ਆ, ਬਹੁਤ ਕੁਝ ਉਹਨਾਂ ਨੇ ਕੀਤਾ। ਪਰ ਜਦੋਂ ਅੱਜ ਇੱਥੇ ਆਏ ਆ ਤੇ ਪ੍ਰਦੀਪ ਕਲੇਰ ਨੂੰ ਪੁਲਿਸ ਕੋਰਟ ਦੇ ਵਿੱਚ ਪੇਸ਼ ਕਰਦੀ ਆ ਤੇ ਇੱਥੇ ਕੋਈ ਵੀ ਆਗੂ ਨਹੀਂ ਆਇਆ। ਇੱਥੋਂ ਤੱਕ ਕਿ ਪਿਛਲੇ ਦਿਨਾਂ ਤੋਂ ਜੋ ਉਹਦੀ ਚੱਲ ਰਿਹਾ ਮੀਡੀਆ ਦੇ ਵਿੱਚ, ਤੇ ਇਹਨਾਂ ਨੇ ਕਿਸੇ ਨੇ ਹਾ ਦਾ ਨਾਰਾ ਅਖਬਾਰ 'ਚ ਖਬਰ ਤੱਕ ਨਹੀਂ ਲਾਈ। ਤੇ ਸਾਨੂੰ ਪਤਾ ਲੱਗਾ, ਅਸੀਂ ਉੱਥੋਂ ਪਹੁੰਚੇ ਸਾਰੇ ਸਿੰਘ, ਤੇ ਇੱਥੇ ਪੇਸ਼ ਹੋ ਕੇ ਤੇ ਆਣ ਕੇ ਇੱਥੇ ਪਤਾ ਕੀਤਾ ਕਿ ਸਾਡੀਆਂ ਸਿੱਖ ਸੰਸਥਾ ਵੱਲੋਂ ਕੋਈ ਵਕੀਲ ਖੜਾ ਹੋਇਆ, ਤੇ ਕੋਈ ਵਕੀਲ ਵੀ ਖੜਾ ਨਹੀਂ ਹੋਇਆ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਵਕਾਲਤਨਾਮੇ ਆ ਮਦਈਆਂ ਵੱਲੋਂ ਆਪਣੇ ਹੱਥ ਦੇ ਵਿੱਚ ਲਏ ਹੋਏ ਆ। ਉਹ ਜਿੰਨੇ ਦੂਜੇ ਕੇਸ ਆ ਸਾਰੇ ਬੇਅਦਬੀਆਂ ਵਾਲੇ, ਉਹ ਬਦਲ ਕੇ ਝੂਠੇ ਸੌਦੇ ਵਾਲੇ ਜਿਹੜੇ ਉਹ ਚੰਡੀਗੜ੍ਹ ਲੈ ਗਏ ਆ। ਪਰ ਇਹ ਪੀਓ ਦਾ ਕੇਸ ਜਿਹੜਾ ਵਾ ਉਹ ਇੱਥੇ ਅਦਾਲਤ ਦੇ ਵਿੱਚ ਪੇਸ਼ ਕਰਨਾ ਸੀਗਾ ਤੇ ਸਾਡੇ ਵੱਲੋਂ ਕੋਈ ਵੀ ਵਕੀਲ ਜਿਹੜਾ ਉਹ ਨਹੀਂ ਖੜਾ ਹੋਇਆ। ਫਿਰ ਅਸੀਂ ਆਣ ਕੇ ਉਹਨੂੰ ਸਕੱਤਰ ਲਖਬੀਰ ਸਿੰਘ ਆ ਜਿਹੜੇ ਸ਼੍ਰੋਮਣੀ ਕਮੇਟੀ ਦੇ, ਜਿਨ੍ਹਾਂ ਨੂੰ ਇਹ ਸਾਰਾ ਕੇਸਾਂ ਦਾ ਹੈਗਾ ਪ੍ਰਬੰਧ, ਉਹਨਾਂ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਸਾਡੇ ਨਾਲ ਇੱਥੇ ਗੱਲ ਕਰਕੇ ਤੇ ਕਿਸੇ ਵਕੀਲ ਦੇ ਨਾਲ ਗੱਲ ਕਰਾਈ। ਜਦੋਂ ਵਕੀਲ ਨਾਲ ਗੱਲ ਕੀਤੀ ਤੇ ਵਕੀਲ ਪੇਸ਼ ਨਹੀਂ ਹੋਇਆ, ਕਿਉਂਕਿ ਵਕੀਲ ਨੂੰ ਦੱਸਿਆ ਹੀ ਤੱਕ ਹੀ ਨਹੀਂ। ਤੇ ਉਹ ਅੱਜ ਉਹਨਾਂ ਨੇ ਸਾਡੇ ਨਾਲ ਇਹ ਗੱਲ ਕਹੀ ਆ ਕਿ ਮੈਂ ਕੱਲ ਨੂੰ ਜਦੋਂ ਪ੍ਰਦੀਪ ਨੂੰ ਉਹਨਾਂ ਨੇ ਪੇਸ਼ ਕਰਨਾ ਵਾ, ਕੱਲ ਤੱਕ ਫੇਰ ਰਿਮਾਂਡ ਆ ਤੇ ਕੱਲ ਨੂੰ ਮੈਂ ਪੇਸ਼ ਹੋਊਂਗਾ। ਤੇ ਅਸੀਂ ਇਸ ਕਰਕੇ ਇਹ ਇੱਥੇ ਆਏ ਸੀਗੇ। ਤੇ ਜਿਹੜੇ ਲੋਕ ਬੇਅਦਬੀ ਦੇ ਨਾਂ ਤੇ ਰੋਟੀਆਂ ਸੇਕਦੇ ਸੀਗੇ, ਸਾਡਾ ਉਹਨਾਂ ਨੂੰ ਸਵਾਲ ਆ ਤੇ ਸਿੱਖ ਕੌਮ ਨੂੰ ਅਪੀਲ ਆ ਕਿ ਜਾਗਰੂਕ ਹੋ। ਜਿਹੜੇ ਲੋਕ ਬੇਅਦਬੀ ਦੇ ਨਾਂ ਤੇ ਰੋਟੀਆਂ ਸੇਕਦੇ ਸੀਗੇ, ਉਹ ਅੱਜ ਕੋਈ ਵੀ ਕੀ ਇਹਨਾਂ ਦੇ ਬੜੀ ਇੱਕ ਵੱਡੀ ਇਹ ਸ਼ੱਕ ਵਾਲੀ ਗੱਲ ਆ ਕਿ ਜੇ ਪ੍ਰਦੀਪ ਕਲੇਰ ਉਹ ਬੰਦਾ ਜਿਹੜਾ ਸਿੱਖ ਕੌਮ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਕਰਕੇ ਚੈਲੰਜ ਕਰਨ ਵਾਲਾ ਬੰਦਾ, ਉਹ ਜਦੋਂ ਗ੍ਰਿਫਤਾਰ ਹੁੰਦਾ ਤੇ ਕੋਈ ਬੋਲਦਾ ਨਹੀਂ, ਇਹਨਾਂ ਦੇ ਮੂੰਹ ਦੇ ਵਿੱਚ ਘੁੰਗਣੀਆਂ ਪੈ ਜਾਣੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ। ਤੇ ਜਿਹੜੇ ਸਰਬੱਤ ਖਾਲਸਾ ਦੇ ਚੁਣੇ ਹੋਏ ਜਥੇਦਾਰ ਆ, ਜਦੋਂ 15 ਦੇ ਵਿੱਚ ਬੇਅਦਬੀ ਹੁੰਦੀ ਆ, 16 ਦੇ ਵਿੱਚ ਸਰਬੱਤ ਖਾਲਸਾ ਹੁੰਦਾ, ਕਰੋੜਾਂ ਰੁਪਈਆ ਖਰਚਾ ਹੁੰਦਾ, ਸਰਬੱਤ ਖਾਲਸੇ ਦੇ ਜਥੇਦਾਰ ਚੁਣੇ ਜਾਂਦੇ ਆ, ਪਰ ਕਿਸੇ ਦਾ ਮੂੰਹ ਤੱਕ ਨਹੀਂ ਖੁੱਲਾ ਕਿ ਪ੍ਰਦੀਪ ਨੂੰ ਜਿਹੜਾ ਵਾ ਉਹਦੀ ਗ੍ਰਿਫਤਾਰੀ ਕੀਤੀ ਜਾਵੇ, ਉਹਦੇ ਤੇ ਸਖਤਾਈ ਕੀਤੀ ਜਾਵੇ, ਉਹਨੂੰ ਕੋਈ ਕਿਸੇ ਅਫਸਰ ਨਾਲ ਗੱਲ ਕੀਤੀ ਜਾਵੇ, ਕਿਸੇ ਮੀਡੀਆ ਨੂੰ ਦਿੱਤਾ ਜਾਵੇ। ਇਹ ਦੁੱਖ ਵਾਲੀ ਗੱਲ ਆ। ਇਸ ਕਰਕੇ ਚਿੰਤਾ ਨੂੰ ਲੈ ਕੇ ਅੱਜ ਇੱਥੇ ਪਹੁੰਚੇ ਹਾਂ ਤੇ ਵਕੀਲ ਖੜਾ ਕੀਤਾ ਵਾ ਗਾੜਲੇ ਬੰਨੇ। ਹੁਣ ਜਿਹੜਾ ਪ੍ਰਾਈਵੇਟ ਵੀ ਆ ਵਕੀਲ ਜਿਹੜਾ ਗੱਲ ਕਰੂਗਾ ਕੱਲ ਨੂੰ। ਤੇ ਅਸੀਂ ਅਪੀਲ ਕਰਦੇ ਹਾਂ ਸਿੱਖ ਕੌਮ ਨੂੰ ਵੀ ਇਸ ਚੀਜ਼ ਤੇ ਸੁਚੇਤ ਹੋ ਤੇ ਇਹ ਜਿਹੜੇ ਲੋਕ ਰੋਟੀਆਂ ਸੇਕਦੇ ਆ ਇਹਨਾਂ ਤੋਂ ਵੀ ਸੁਚੇਤ ਹੋ। ਇਹ ਲੋਕ ਜਿਹੜੇ ਆ ਬੇਅਦਬੀ ਕਰਨ ਵਾਲੇ ਝੂਠੇ ਸੌਦੇ ਵਾਲਿਆਂ ਦੇ ਅੰਦਰ ਖਾਤੇ ਐਂ ਜਾਪਦੇ ਆ ਵੀ ਜਿਤਨਾ ਕਲੀਅਰ ਲੱਗਦੇ ਆ ਵੀ ਜਿਹੜੇ ਨਾਲ ਰਲੇ ਆ, ਕਿਉਂਕਿ ਇਹ ਚੁੱਪ ਆ, ਇਹਨਾਂ ਦੀ ਚੁੱਪ ਤੋਂ ਜਿਹੜਾ ਵਾ ਉਹ ਬੜੇ ਸਵਾਲ ਖੜੇ ਹੁੰਦੇ ਆ। ਵਾਹਿਗੁਰੂ।
ਜਿਸ ਤਰ੍ਹਾਂ ਸਿੱਟ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ, ਜਾਂਚ ਕੀਤੀ ਜਾ ਰਹੀ ਹੈ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ?
ਜਿਹੜੀ ਸਿੱਟ ਵੱਲੋਂ ਕਾਰਵਾਈ ਕੀਤੀ ਜਾਂਦੀ ਆ, ਵੇਖੋ ਜਦੋਂ ਕੋਈ ਦੂਜਾ ਬੰਦਾ ਤੇ ਬੋਲ ਨਹੀਂ ਰਿਹਾ ਤੇ ਸਿੱਟ ਦੇ ਸ਼ਾਬਾਸ਼ ਹੀ ਕਹਾਂਗੇ ਕਿ ਸਿੱਟ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਉਸ ਬੰਦੇ ਨੂੰ ਜਾ ਕੇ ਉਥੋਂ ਗ੍ਰਿਫਤਾਰ ਕਰਕੇ ਲਿਆਂਦਾ ਤੇ ਫਿਰ ਲਿਆ ਕੇ ਇੱਥੇ ਪੇਸ਼ ਕੀਤਾ। ਉਹਨਾਂ ਨੂੰ ਤੇ ਸ਼ਾਬਾਸ਼ ਦਿਆਂਗੇ, ਜਿੰਨੀ ਕੰਮ ਕਰ ਰਹੇ ਆ ਵਧੀਆ ਕਰ ਰਹੇ ਆ, ਚੰਗਾ ਕੀਤਾ, ਕਿਉਂਕਿ ਉਹ ਸਾਡੇ ਵਾਲਿਆਂ ਨਾਲੋਂ ਤੇ ਚੰਗੇ ਆ। ਸਾਡੇ ਵਾਲਿਆਂ ਤੇ ਉਹਨਾਂ ਨੂੰ ਮੰਨ ਲਓ ਪੁੱਛਣ ਵਾਲੇ ਕੋਈ ਨਹੀਂ, ਕਹਿਣ ਵਾਲਾ ਜੇ ਉਹ ਨਹੀਂ ਵੀ ਕਰਨ ਜਾਂਦੇ ਤੇ ਇਹਨਾਂ ਨੂੰ ਕਿਹੜਾ ਕੋਈ ਪੁੱਛਣ ਡਿਆ। ਫਿਰ ਅੱਜ ਜਿਹੜੀ ਹੁਣ ਸਰਕਾਰ ਆ, ਜਿਹੜੀ ਬੇਅਦਬੀਆਂ ਦੇ ਨਾਂ ਤੇ ਜਿਹੜਾ ਰੌਲਾ ਪਾਉਂਦੀ ਸੀ, ਜਿਹੜੀ ਸਰਕਾਰ ਇਹ ਗੱਲ ਕਹਿੰਦੀ ਸੀ ਜਿੱਦਣ ਸਾਡੀ ਸਰਕਾਰ ਬਣਾਓਗੇ ਆਮ ਆਦਮੀ ਪਾਰਟੀ ਦੀ, ਅਸੀਂ ਤੁਹਾਨੂੰ 24 ਘੰਟਿਆਂ 'ਚ ਇਨਸਾਫ ਲੈ ਕੇ ਦਿਆਂਗੇ। ਤੇ ਹੁਣ ਇੱਥੇ ਦੁੱਖ ਵਾਲੀ ਗੱਲ ਆ ਕਿ ਸਿੱਟ ਨੂੰ ਜਿਹੜਾ ਵਾ ਝੂਠੇ ਸੌਦੇ ਵਾਲੇ ਦਾ ਜਿਹੜਾ 295 ਦਾ ਪਰਚਾ ਦਰਜ ਹੁੰਦਾ, 295 ਏ ਦਾ, ਉਹ ਗ੍ਰਹਿ ਮੰਤਰਾਲੇ ਨੇ ਦੇਣਾ ਹੁੰਦੀ ਮਨਜ਼ੂਰੀ, ਪਰ ਅੱਜ ਦੁੱਖ ਵਾਲੀ ਗੱਲ ਇਹ ਵੀ ਸਰਕਾਰ ਨਹੀਂ ਦੇ ਰਹੀ। ਇਹ ਉਹਨੂੰ ਉੱਥੇ ਕੇਸ ਰੱਖ ਕੇ ਬੈਠੀ ਆ, ਇਹ ਉਹਨੂੰ ਮਨਜ਼ੂਰੀ ਜਿਹੜੀ ਆ ਉਹ ਕੇਸ ਝੂਠੇ ਸੌਦੇ ਵਾਲੇ ਨੂੰ ਦੇ ਨਹੀਂ ਰਹੀ। ਤੇ ਚਲੋ ਇਹ ਪ੍ਰਸ਼ਾਸਨ ਦੇ ਸ਼ਾਬਾਸ਼ ਆ, ਅਫਸਰਾਂ ਦੇ ਸ਼ਾਬਾਸ਼ ਆ ਜਿਨ੍ਹਾਂ ਨੇ ਉਹਨਾਂ ਬੰਦਿਆਂ ਨੂੰ ਕੀਤਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਵੀ ਇਹਨਾਂ ਲੋਕਾਂ ਨੂੰ ਜਿਹੜਾ ਵਾ ਉਹ ਸਖਤ ਸਜ਼ਾਵਾਂ ਦੇ ਕੇ ਜਿਹੜਾ ਉਹ ਅੰਦਰ ਭੇਜਣ।